ਕੋਈ ਵੀ ਟ੍ਰੈਕਟਰ ਆਪਣੇ ਤੋਂ ਕੋਈ ਵੀ ਸੱਜਣ ਬੰਦਾ ਲਵੇ ਜੀ, ਚੈੱਕ ਕਰਕੇ ਲਿਜਾ ਸਕਦਾ, ਵਾਹ ਕੇ ਲਿਜਾ ਸਕਦਾ।
ਹਾਂਜੀ, ਠੀਕ ਹੈ, ਵਾਹ ਕੇ ਲਿਜਾ, ਪੂਰੀ ਤਸੱਲੀ ਕਰਕੇ ਲਿਜਾ ਸਕਦਾ ਆਪਦੀ।
ਕਾਗਜ਼ਾਂ ਦੀ ਸਾਰੀ ਉਮਰ ਦੀ ਜ਼ਿੰਮੇਵਾਰੀ ਆਪਣੀ।
ਠੀਕ ਹੈ।
ਨਹੀਂ ਵੀ ਅੱਜ ਟਰੈਕਟਰ ਦੇਦਾ ਤਾਂ ਕੋਈ ਚੱਕਰ ਨਹੀਂ।
ਵੀ ਕੋਈ ਸਾਲ ਨੂੰ, 2 ਸਾਲਾਂ ਨੂੰ ਦਿੱਕਤ ਆਉਂਦੀ ਹੈ।
ਸਾਰੀ ਉਮਰ ਦੀ ਜ਼ਿੰਮੇਵਾਰੀ ਹੈ ਜੀ ਕਾਗਜ਼।
ਠੀਕ ਹੈ, ਠੀਕ ਹੈ। ਇਹ ਵੀ ਕਿਸੇ ਠੀਕ ਹੈ, ਲੋਹੜੀ ਦੇ ਮੂਰਤ ਕਰਨਾ ਜੀ।
ਮੂਰਤ ਕਰਾਂਗੇ ਜੀ। ਹਾਂਜੀ ਹਾਂਜੀ ਬਾਈ।
ਠੀਕ ਹੈ ਜੀ ਬਾਈ, ਲੋਹੜੀ ਦੇ ਮੂਰਤ ਕਰਨਾ, ਜਿਹੜੇ ਕਹਿੰਦੇ ਬਾਈ ਨੇ ਪਹੁੰਚਣਾ ਨੇੜੇ ਤੇੜੇ ਵਾਲੇ ਨੇ, ਬਾਈ ਕੋਲੇ ਆ ਸਕਦਾ।
ਤੇ ਸਪੈਸ਼ਲ ਡਿਸਕਾਊਂਟ ਹੋਊਗਾ 10,000 ਰੁਪਏ ਦਾ।
ਅੱਛਾ, ਹਰੇਕ ਟਰੈਕਟਰ ਮਗਰ ਬਾਈ?
ਹਾਂਜੀ, ਕੋਈ ਵੀ ਟਰੈਕਟਰ।
ਕੋਈ ਵੀ ਆ ਸਕਦਾ।
ਹਾਂਜੀ ਹਾਂਜੀ।
ਠੀਕ ਹੈ, ਇੱਥੇ ਹੀ ਕਰੋਗੇ, ਇੱਥੇ ਹੀ ਇਸ ਟਾਈਮ?
ਇੱਥੇ ਲੰਗਰ ਲੰਗਰ ਲਾਵਾਂਗੇ ਜੀ।
ਠੀਕ ਹੈ ਜੀ ਬਾਈ ਜੀ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਆਏ ਹਾਂ ਤੇ ਇਹ ਆਪਾਂ ਵੀਡੀਓ ਅੱਜ ਮੇਨ ਰਹਿਣੀ ਹੈ ਟਰੈਕਟਰਾਂ ਦੀ। ਬਾਈ ਕੋਲੇ ਇਸ ਟਾਈਮ 20 22 ਟਰੈਕਟਰ ਦਿਖਾਵਾਂਗੇ ਆਪਾਂ ਤੁਹਾਨੂੰ ਤੇ ਕਈਆਂ ਬਾਰੇ ਆਪਾਂ ਬਾਈ ਤੋਂ ਜਾਣਕਾਰੀ ਵੀ ਲੈ ਕੇ ਦੇਵਾਂਗੇ। ਤੇ ਜੇ ਆਪਾਂ ਲੋਕੇਸ਼ਨ ਦੱਸ ਦਈਏ, ਇਸ ਟਾਈਮ ਆਪਾਂ ਕਿੱਥੇ ਖੜੇ ਆ, ਆਪਾਂ ਖੜੇ ਆ ਜੀ ਥੇੜੀ ਨੈਸ਼ਨਲ ਹਾਈਵੇ ਤੇ। ਗਿੱਦੜਬਾਹਾ ਵੀ ਨੇੜੇ ਪੈਂਦਾ ਜੀ ਇਧਰੋਂ, ਇੱਕ ਪਾਸਿਓਂ ਮਲੋਟ ਪੈਂਦਾ ਜੀ, ਵਿਚਕਾਰ ਪਿੰਡ ਆਉਂਦਾ ਜੀ ਥੇੜੀ ਤੇ ਜ਼ਿਲ੍ਹਾ ਆਉਂਦਾ ਜੀ ਸ਼੍ਰੀ ਮੁਕਤਸਰ ਸਾਹਿਬ। ਇੱਕ ਵਾਰੀ ਤੁਸੀਂ ਟਰੈਕਟਰ ਚੈੱਕ ਕਰ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਸਾਰੇ। ਇੱਧਰ 65 ਵੀ ਖੜਾ ਜੀ, 44 55 ਖੜਾ ਜੀ BT ਤੇ 36 30 ਖੜੇ ਆ ਜੀ ਬਾਈ ਕੋਲੇ। ਪੁਰਾਣਾ ਮਾਡਲ ਖੜਾ ਤੇ ਨਵੇਂ ਮਾਡਲ 'ਚ ਵੀ ਖੜੇ ਆ ਜੀ ਦੋ। ਤੇ ਕਰਾਵਾਂਗੇ ਬਾਈ ਨਾਲ ਗੱਲਬਾਤ, ਅੰਦਰ ਵੀ ਖੜੇ ਟਰੈਕਟਰ, ਆਪਾਂ ਤੁਹਾਨੂੰ ਦਿਖਾਵਾਂਗੇ ਉਹ ਵੀ ਤੇ ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ। ਆਜੋ ਦੋਸਤੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਂ ਦੱਸ ਜੀ ਨੂੰ।
ਮੇਰਾ ਨਾਮ ਜਸਵਿੰਦਰ ਸਿੰਘ, ਸਨ of Amarjit Singh, ਪਿੰਡ ਥੇੜੀ ਭਾਈ ਕੀ।
ਥੇੜੀ ਭਾਈ ਕੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ, ਆਪਣੇ ਕੋਲ ਬਾਈ ਇਸ ਟਾਈਮ ਕਿੰਨੇ ਨਗ ਟਰੈਕਟਰ ਨੇ?
ਆਪਣੇ ਕੋਲ ਟਰੈਕਟਰ ਹੈਗੇ ਜੀ 20 22।
20 22 ਜੀ।
ਹਾਂਜੀ।
ਤੇ ਬਾਈ ਜੀ, ਆਪਾਂ ਕੁਝ ਟਰੈਕਟਰਾਂ ਬਾਰੇ ਜਾਣਕਾਰੀ ਵੀ ਦੇਵਾਂਗੇ ਜੀ ਸਾਰਿਆਂ ਨੂੰ ਕੱਲੇ ਕੱਲੇ ਬਾਰੇ।
ਹਾਂਜੀ ਹਾਂਜੀ।
ਕੋਈ ਰੇਟ ਵੀ ਆਪਾਂ ਕਨਫਰਮ ਕਰਾਂਗੇ।
ਹਾਂਜੀ ਬਾਈ।
ਤੇ ਬਾਈ, ਆਪਣਾ ਇੱਕ ਮੋਬਾਈਲ ਨੰਬਰ ਬੋਲ ਦੀ ਬਾਈ।
ਮੋਬਾਈਲ ਨੰਬਰ ਹੈਗਾ ਜੀ 83600 ਪੂਰਾ।
ਹਾਂਜੀ।
46476।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੀ ਬਾਈ ਨੰਬਰ।
83600।
ਠੀਕ ਹੈ ਜੀ।
46476।
ਠੀਕ ਹੈ ਬਾਈ ਜੀ। ਤੇ ਆਪਾਂ ਬਾਈ ਜੀ ਆ ਜਿਹੜਾ 855 ਖੜਾ ਜੀ?
ਇਹ 13 ਮਾਡਲ ਟਰੈਕਟਰ ਜੀ, ਰਿਵਰਸ ਪੀਟੀਓ, ਤੇਲ ਬ੍ਰੇਕ।
ਠੀਕ ਹੈ ਜੀ।
ਡਬਲ ਕਲੱਚ ਜੀ।
ਡਬਲ ਸਿੰਪਲ ਸਟੀਅਰਿੰਗ ਹੈ ਜੀ।
ਸਿੰਪਲ ਸਟੀਅਰਿੰਗ ਆ ਬਾਈ। ਹਾਂਜੀ, ਹਾਂਜੀ।
ਤੇ ਗੇਅਰ ਵੀ ਸਿੰਪਲ ਹੀ ਹੈ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਦਰਸ਼ਕੋ, ਚੈੱਕ ਕਰ ਲਓ ਤੁਸੀਂ ਟਾਇਰਾਂ ਟੂਰਾਂ ਦੀ, ਟਾਇਰ ਟੂਰ ਠੀਕ ਨੇ ਤੇ ਇੰਜਨ ਵਗੈਰਾ?
80 ਪੈਸੇ ਜੀ ਇਹਦੇ।
ਟਾਇਰ ਟੂਰ ਠੀਕ ਹੈ, ਬਾਈ ਜੀ ਕਹਿਣਾ ਜੀ 80 ਪੈਸੇ ਆ। ਤੇ ਪਿੱਛੋਂ ਵੀ ਤੁਸੀਂ ਚੈੱਕ ਕਰੋ ਇੱਕ ਵਾਰੀ। ਹਾਂਜੀ ਬਾਈ ਜੀ, ਆਪਾਂ ਜੇ ਅਗਲੇ ਟਰੈਕਟਰ ਦੀ ਗੱਲ ਕਰੀਏ।
ਇਹ ਬਾਈ ਜੀ 744।
ਠੀਕ ਹੈ ਜੀ।
18 ਮਾਡਲ ਆ ਜੀ, 2000 ਤੇ 18 ਮਾਡਲ।
ਠੀਕ ਹੈ, 18 ਮਾਡਲ ਹੈ ਜੀ।
HR number ਆ, ਫਸਟ ਪਾਰਟੀ ਹੈ, ਕਾਗਜ਼ ਸਾਰੇ ਮਿਲਣਗੇ ਜੀ, ਐਨਓਸੀ ਨਾਲ।
ਐਨਓਸੀ ਮਿਲ ਜੂ?
ਹਾਂਜੀ, ਲੋਨ ਵੀ ਕਰਵਾ ਦਾਂਗੇ।
ਠੀਕ ਹੈ, ਲੋਨ ਵੀ ਹੋ ਜੂਗਾ।
ਹਾਂਜੀ ਹਾਂਜੀ।
ਤੇ ਬਾਈ, ਇਹਦਾ ਆਪਾਂ ਡਿਮਾਂਡ ਦੀ ਕੀ ਗੱਲ ਕਰੀਏ?
ਆਪਾਂ ਡਿਮਾਂਡ ਇਹਦੀ ਕਰਦੇ ਜੀ 5,15,000।
ਤੇ ਆਪਾਂ ਦੇਣਾ ਕਿੰਨੇ ਦਾ ਮੰਨ ਲਓ ਕੋਈ?
ਹਾਂ ਨਾ, 4,85,000 ਰੁਪਏ ਦਾ ਦੇ ਦਾਂਗੇ।
ਮਾਣ ਤਾਣ ਹੋ ਜੂਗਾ?
ਹਾਂਜੀ ਹਾਂਜੀ।
ਠੀਕ ਹੈ, ਜੇ ਦੂਰੋਂ ਕੋਈ ਬੰਦਾ ਆਉਂਦਾ ਆਪਣੀ ਵੀਡੀਓ ਦੇਖ ਕੇ?
ਹੋਰ ਮਾਣ ਤਾਨ ਕਰ ਦਾਂਗੇ।
ਹੋਰ ਹੋ ਜੂਗਾ ਮਾਣ ਤਾਨ। ਠੀਕ ਹੈ, ਟਾਇਰਾਂ ਟੂਰਾਂ ਦਾ ਬਾਈ ਜੀ ਪੂਰੇ ਚੰਗੇ ਟਾਇਰ ਪਏ ਨੇ, ਨਵੇਂ ਟਾਇਰ ਆ ਜੀ ਚਾਰੇ, ਵੇਖ ਲਓ, ਚੈੱਕ ਕਰ ਲਓ।
ਨਵਾਂ ਜੀ ਟੌਪ ਮਾਡਲ ਹੈ,
ਟਰੈਕਟਰ ਵੀ ਹਾਂਜੀ ਦਿਸੀ ਜਾਂਦਾ ਆਪਾਂ ਨੂੰ ਟਰੈਕਟਰ ਵੀਡੀਓ ਤੇ।
ਟੌਪ ਮਾਡਲ ਹੈ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ ਜੀ, 16 ਸਪੀਡ ਵਾਲਾ।
ਠੀਕ ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ।
ਹਾਂ, ਫੁੱਲ ਟੌਪ ਹੈ ਜੀ।
ਤੇ ਆਪਾਂ ਅਗਲੇ ਅੱਗੇ ਜੀ ਬਾਈ ਫਾਰਮ 65 ਤੇ।
ਅੱਗੇ ਫਾਰਮ 65 ਹੈ ਜੀ, ਇਹ 2009 ਮਾਡਲ ਹੈ ਜੀ, ਇਹ ਵੀ ਫੁੱਲ ਟੌਪ ਹੈ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਫਸਟ ਪਾਰਟੀ, ਟਾਇਰ MRF ਦੇ ਚਾਰੇ ਨਵੇਂ ਜਮਾਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਟਾਇਰ ਹਾਂਜੀ।
ਹਾਂਜੀ ਬਾਈ ਜੀ,
ਤੇ ਬਾਈ ਜੀ ਇਹਦਾ ਆਪਾਂ ਡਿਮਾਂਡ ਦੀ?
ਇਹਦੀ ਆਪਾਂ ਡਿਮਾਂਡ ਕਰਦੇ ਹਾਂ 3,40,000 ਜੀ, ਇਹ 3,15,000 ਰੁਪਏ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਤੇ ਨੰਬਰ ਆਪਣਾ ਇਹ ਪੰਜਾਬ ਦਾ ਕਿ ਕਿੱਥੋਂ ਟਰੈਕਟਰ?
ਇਹ ਨੰਬਰ ਹਰਿਆਣਾ ਫਸਟ ਪਾਰਟੀ।
ਹਰਿਆਣਾ ਵਾ, ਫਸਟ ਓਨਰ ਦਾ ਹੀ ਆ।
ਹਾਂਜੀ ਹਾਂਜੀ, ਟਰੈਕਟਰਾਂ ਦੀ ਆਪਣੀ ਸਾਰੇ ਟਰੈਕਟਰਾਂ ਦੀ ਕਾਗਜ਼ਾਂ ਦੀ ਜ਼ਿੰਮੇਵਾਰੀ ਹੋਊਗੀ, ਲੋਨ ਕਲੀਅਰ ਹੋਣਗੇ ਜੀ।
ਅੱਛਾ, ਲੋਨ ਕਲੀਅਰ ਹੋਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਆਉਂਦੀ ਬਾਈ ਨੂੰ।
ਹਾਂਜੀ ਹਾਂਜੀ, ਨਾ ਜੀ ਨਾ ਜੀ ਨਾ, ਸਾਰੀ ਉਮਰ ਦੀ ਜ਼ਿੰਮੇਵਾਰੀ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਆਪਾਂ ਅਗਲੇ ਟਰੈਕਟਰ ਬਾਰੇ ਵੀ ਗੱਲ ਕਰ ਲਈਏ।
ਇਹ ਪਾਵਰ ਟਰੈਕ ਹੈ ਜੀ 4455।
ਠੀਕ ਹੈ ਜੀ,
ਹਾਂਜੀ, ਇਹ 2016 ਮਾਡਲ ਆ, ਫੁੱਲ ਟੌਪ ਮਾਡਲ ਹੈ।
ਠੀਕ ਹੈ, ਫੁੱਲ ਟੌਪ ਆ।
ਹਾਂਜੀ, ਕੈਸ਼ ਦਾ ਟਰੈਕਟਰ ਹੈ, 16 ਮਾਡਲ ਹੈ, ਇਹਦੀ ਡਿਮਾਂਡ ਹੈਗੀ 4,15,000, 3.5 ਲੱਖ ਲੋਨ ਵੀ ਕਰਵਾ ਦਾਂਗੇ ਜੀ।
ਠੀਕ ਹੈ, ਠੀਕ ਹੈ। 4 3.5 ਲੱਖ ਲੋਨ ਵੀ।
ਹਾਂ ਹਾਂਜੀ ਹਾਂਜੀ, ਟਾਇਰ ਟੂਰ ਚੰਗੇ ਆ, ਨਵੇਂ ਟਾਇਰ ਆ ਜੀ, ਫੁੱਲ ਟੌਪ ਮਾਡਲ ਆ ਜੀ।
ਠੀਕ ਹੈ। ਤੇ ਠੀਕ ਹੈ, ਟਾਇਰ ਠੀਕ ਹੈ, ਠੀਕ ਹੈ।
ਹਾਂਜੀ
ਤੇ ਜੇ ਆਪਾਂ ਅੱਗੇ ਗੱਲ ਕਰ ਲਈਏ ਬਾਈ 3630 ਦੀ, ਇਹ ਪੁਰਾਣਾ ਮਾਡਲ ਹੈ।
ਹਾਂਜੀ ਬਾਈ, ਹਾਂਜੀ ਹਾਂਜੀ, ਇਹ ਮਾਡਲ ਹੀ ਪੁਰਾਣਾ ਜੀ, ਪਰ ਟਰੈਕਟਰ ਜਮਾ ਨਵਾਂ ਵਰਗਾ।
ਠੀਕ ਹੈ, ਹਾਂ ਟਰੈਕਟਰ ਤਾਂ ਨਵਾਂ ਬਾਈ ਦਿਸੀ ਜਾਂਦਾ, ਹਾਂ, ਤੇ ਮਾਡਲ ਪੁਰਾਣਾ।
ਹਾਂਜੀ ਹਾਂਜੀ, ਬਹੁਤ ਚੰਗੀ ਕੰਡੀਸ਼ਨ ਦਾ ਮਾਲਕ ਹੈ ਜੀ, ਇਹ ਟਾਇਰ ਇਹਦੇ ਨਵੇਂ ਆ ਜੀ।
ਹਾਂ ਕਰ ਬਾਈ ਜੀ, ਇਹ ਆਪਣਾ ਗੱਲ ਕਰੀਏ ਨੰਬਰ ਦੀ ਜੀ,
ਇਹ ਨੰਬਰ HR ਹੈ ਜੀ, ਫਸਟ ਪਾਰਟੀ ਹੈ ਵੀ।
ਫਸਟ ਪਾਰਟੀ ਹੈ ਜੀ।
ਹਾਂਜੀ, ਪਾਣੀਪਤ ਦਾ ਨੰਬਰ ਹੈ, ਟਰੈਕਟਰ ਬਹੁਤ ਚੰਗਾ ਜੀ।
ਤੇ ਟਾਇਰ ਟੂਰ ਚੰਗੇ ਪਏ ਨੇ ਜੀ ਟਰੈਕਟਰ ਦੀ।
ਹਾਂਜੀ ਹਾਂਜੀ, ਇਹ ਰੰਗ ਰੁੰਗ ਸਾਰਾ ਮੰਨ ਲਓ ਰੀਜਨਲ ਆਈ, ਬਾਡੀ ਲਾਈਨ ਦਾ ਰੰਗਾਂ ਵਗੈਰਾ ਮਾੜੀ ਮੋਟੀ ਸ਼ੋਅ ਦੀ ਹੈਗੀ ਹੈ ਟਚਿੰਗ ਜੀ।
ਜੇ ਆਪਾਂ ਰੰਗਬਾਜ਼ ਦੀ ਗੱਲ ਕਰੀਏ ਜੀ, ਤੇ ਮਾਡਲ ਕਿੰਨਾ ਬਾਈ ਇਹ? ਤੇ ਮਾਡਲ ਕਿੰਨਾ?
ਇਹ 2000 ਮਾਡਲ ਹੈ ਜੀ।
2000 ਮਾਡਲ ਹੈ। ਤੇ ਬਾਈ ਸਾਹ ਬਾਹਲਾ ਹੀ ਪਿਆ ਨਜਾਇਜ਼ ਜੀ।
ਹਾਂਜੀ, ਇਹਦੀ ਹਾਂਜੀ ਹਾਂਜੀ ਬਾਈ ਜੀ, ਫਸਟ ਪਾਰਟੀ ਦਾ, ਇਹਦੀ ਇੰਜਨ ਉਂਜਨ ਦੀ ਸਰਵਿਸ ਹੋਈ ਆ, ਗੇਅਰ ਦਾ ਤੇਲ ਨਵਾਂ ਜੀ।
ਠੀਕ ਠੀਕ ਹੈ, ਨਵਾਂ ਤੁਸੀਂ ਆਪ ਬਦਲਾਇਆ ਇੱਥੇ ਲਿਆ ਕੇ?
ਹਾਂਜੀ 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 ਹਾਂਜੀ
ਠੀਕ ਹੈ, ਗਾਰੰਟੀ ਤੁਹਾਡੀ ਪੂਰੀ ਹੈ।
ਹਾਂਜੀ, ਵਾਹ ਕੇ ਲੈ ਜੇ ਭਲਾ ਜੀ।
ਠੀਕ ਹੈ। ਤੇ ਬਈ ਇਹਦੀ ਡਿਮਾਂਡ ਆਪਾਂ
ਹਾਂਜੀ, ਇਹਦੀ ਡਿਮਾਂਡ ਤਾਂ ਹੈਗੀ 3 ਲੱਖ ਰੁਪਈਆ ਜੀ, ਬਾਕੀ ਮਾਨਤਾਨ ਕਰ ਦਾਂਗੇ,
ਬਾਕੀ ਕਿੰਨਾ ਕੁ ਹੋ ਜਾਊ ਖੁੱਲ ਕੇ?
ਕੋਈ ਚੱਕਰ ਨਹੀਂ ਬਾਈ ਜੀ।
ਖੁੱਲਾ ਕਰ ਦੋਗੇ?
ਹਾਂਜੀ ਹਾਂਜੀ, ਚੰਗਾ ਟਰੈਕਟਰ ਹੈ ਜੀ।
ਠੀਕ ਹੈ ਬਾਈ ਜੀ। ਨਹੀਂ ਨਹੀਂ, ਦਿਸੀ ਜਾਂਦਾ ਬਾਈ ਜੀ।
ਹਾਂਜੀ ਹਾਂਜੀ
ਹਾਂਜੀ, ਜੇ ਆਪਾਂ ਨਵੇਂ ਮਾਡਲ ਦੀ ਗੱਲ ਕਰ ਲਈਏ ਜੀ 3630 ਦੀ, 2000।
ਹਾਂਜੀ, ਇਹ 2007 ਮਾਡਲ ਹੈ ਜੀ, ਇਹ ਸਾਡਾ ਲੋਕਲ ਹੀ ਨੰਬਰ ਅੱਗੇ ਦਰਬਾਰ ਹੈ ਜੀ।
ਅੱਛਾ, ਅੱਗੇ ਦੜਵਾ ਦਾ ਨੰਬਰ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹਦੀ NOC ਕਟਾ ਕੇ ਸਾਰੀ ਕੁਛ।
ਹਾਂਜੀ, ਕਟਾ ਦਾਂਗੇ ਜੀ।
ਠੀਕ ਹੈ। ਤੇ ਇਹਦੀ ਡਿਮਾਂਡ ਦੀ ਆਪਾਂ ਗੱਲ ਕਰੀਏ ਜੀ
ਇਹਦੀ ਡਿਮਾਂਡ ਹੈਗੀ ਹੈ ਜੀ 3,40,000 ਰੁਪਏ।
3,40,000।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਬਾਈ ਜੀ।
ਤੇ ਮਾਨਤਾਨ ਆਪਣਾ ਜੀ? ਠੀਕ ਹੈ ਜੀ।
ਕੋਈ ਵੀ ਟਰੈਕਟਰ ਆਪਣੇ ਤੋਂ ਕੋਈ ਵੀ ਸੱਜਣ ਬੰਦਾ ਲਵੇ ਜੀ, ਚੈੱਕ ਕਰਕੇ ਲਿਜਾ ਸਕਦਾ, ਵਾਹ ਕੇ ਲਿਜਾ ਸਕਦਾ।
ਹਾਂਜੀ, ਠੀਕ ਹੈ, ਵਾਹ ਕੇ ਲਿਆ, ਪੂਰੀ ਤਸੱਲੀ ਕਰਕੇ ਲਿਜਾ ਸਕਦਾ ਆਪਦੀ।
ਹਾਂਜੀ, ਕਾਗਜ਼ਾਂ ਦੀ ਸਾਰੀ ਉਮਰ ਦੀ ਜ਼ਿੰਮੇਵਾਰੀ ਆਪਣੀ, ਐ ਨਹੀਂ ਵੀ ਅੱਜ ਟਰੈਕਟਰ ਦੇਦਾ ਕੋਈ ਚੱਕਰ ਨਹੀਂ।
ਠੀਕ ਹੈ ਬਈ, ਕੋਈ ਸਾਲ ਨੂੰ 2 ਸਾਲਾਂ ਨੂੰ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ, ਦਾ ਸਾਰੀ ਉਮਰ ਦੀ ਜ਼ਿੰਮੇਵਾਰੀ ਹੈ ਜੀ ਕਾਗਜ਼ਾਂ ਦੀ।
ਠੀਕ ਹੈ, ਠੀਕ ਹੈ। ਤੇ ਅਗਲੇ ਦੀ ਵੀ ਦੱਸ ਦਿਓ, ਬਾਕੀ ਆਪਾਂ ਬਾਹਲੀ ਤੇ ਜਾਣਕਾਰੀ ਹੁਣ ਟਰੈਕਟਰ ਬਹੁਤ ਨੇ ਬਾਈ ਕੋਲੇ, ਘੱਟੋ ਘੱਟ 22 23 ਟਰੈਕਟਰ ਨੇ।
ਹਾਂਜੀ, ਇਹ ਬਾਈ ਜੀ 2013 ਮਾਡਲ, ਟੌਪ ਮਾਡਲ ਟਰੈਕਟਰ ਹੈ ਜੀ।
ਠੀਕ ਹੈ, 13 ਮਾਡਲ ਜੀ।
ਹਾਂਜੀ, 3 ਸਪੀਡ ਡਬਲ ਡਿਸਟ੍ਰੀਬਿਊਟਰ, ਗਰਾਊਂਡ ਬੀਟ ਵਾਲਾ ਟਰੈਕਟਰ ਹੈ ਜੀ, ਟੌਪ ਮਾਡਲ ਹੈ।
ਠੀਕ ਹੈ, ਠੀਕ ਹੈ। ਇਹ ਨੰਬਰ ਫਿਰ ਆਪਾਂ
ਇਹ HR number ਆ ਜੀ, NOC ਮਿਲ ਜੂ ਇਹਦੀ, ਫਸਟ ਪਾਰਟੀ ਕੈਸ਼ ਦਾ ਟਰੈਕਟਰ ਹੈ ਜੀ।
NOC ਮਿਲ ਜੂ। ਠੀਕ ਹੈ ਜੀ।
ਹਾਂਜੀ, ਡਿਮਾਂਡ 4.5 ਲੱਖ ਰੁਪਏ ਜੀ।
ਤੇ ਇਹਦੀ ਡਿਮਾਂਡ ਆਪਾਂ ਜੀ? 4.5 ਲੱਖ ਰੁਪਈਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਮਾਣ ਤਾਨ ਇਹਦੇ 'ਚ ਵੀ ਠੀਕ ਹੈ,
ਮਾਨਤਾਨ ਕਰ ਦਾਂਗੇ। 4.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
4.25 ਦਾ ਜੀ।
ਹਾਂਜੀ
ਠੀਕ ਹੈ ਬਾਈ ਜੀ। ਤੇ ਆਪਾਂ ਅੰਦਰ ਵੀ ਟਰੈਕਟਰ ਦਿਖਾ ਦਈਏ ਜੀ।
ਹਾਂਜੀ, ਖੜੇ ਜੀ ਟਰੈਕਟਰ।
ਹੋਰ ਟਰੈਕਟਰ ਤਾਂ ਬਾਈ ਕੋਲੇ ਬਹੁਤ ਨੇ, ਹੁਣ ਇੰਨੇ ਕੁ ਬਾਰੇ ਤਾਂ ਜਾਣਕਾਰੀ ਆਪਾਂ ਦੇ ਵੀ ਨਹੀਂ ਸਕਦੇ, ਬਹੁਤ ਲੰਮੀ ਵੀਡੀਓ ਹੋ ਜਾਊਗੀ ਮੰਨ ਕੇ ਚੱਲੋ।
ਹਾਂਜੀ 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 ਬਾਈ,
ਤੇ ਜਿਹੜੇ ਬਾਈ ਨੇ ਟਰੈਕਟਰ ਕਿਸੇ ਵੀ ਕੋਈ ਵੀ ਕਿਸੇ, ਠੀਕ ਹੈ, ਲੋਹੜੀ ਦੇ ਮੂਰਤ ਕਰਨਾ ਜੀ।
ਆਪਾਂ ਲੋਹੜੀ ਦੇ ਮੂਰਤ ਕਰਾਂਗੇ ਜੀ। ਹਾਂਜੀ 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 ਬਾਈ।
ਠੀਕ ਹੈ ਜੀ ਬਾਈ, ਲੋਹੜੀ ਦੇ ਮੂਰਤ ਕਰਨਾ, ਜਿਹੜੇ ਕਹਿੰਦੇ ਬਾਈ ਨੇ ਪਹੁੰਚਣਾ ਨੇੜੇ ਤੇੜੇ ਵਾਲੇ ਨੇ ਬਾਈ ਕੋਲੇ ਆ ਸਕਦਾ।
ਹਾਂਜੀ ਹਾਂਜੀ ਹਾਂਜੀ। ਉਹਦੇ ਸਪੈਸ਼ਲ ਡਿਸਕਾਊਂਟ ਹੋਊਗਾ 10,000 ਰੁਪਏ ਦਾ।
ਅੱਛਾ, ਹਰੇਕ ਟਰੈਕਟਰ ਮਗਰੀ ਬਾਈ ਕੋਈ ਵੀ ਆ ਸਕਦਾ।
ਹਾਂਜੀ ਹਾਂਜੀ, ਕੋਈ ਵੀ ਟਰੈਕਟਰ ਲੈ ਲਓ। ਹਾਂਜੀ ਹਾਂਜੀ ਬਾਈ।
ਠੀਕ ਹੈ, ਇੱਥੇ ਹੀ ਕਰੋਗੇ, ਇੱਥੇ ਹੀ ਇਸ ਟਾਈਮ ਜੀ?
ਹਾਂਜੀ, ਇੱਥੇ ਹੀ, ਇੱਥੇ ਲੰਗਰ ਲੰਗਰ ਲਾਵਾਂਗੇ ਜੀ।
ਠੀਕ ਹੈ ਜੀ ਬਾਈ ਜੀ, ਠੀਕ ਹੈ।
ਹਾਂਜੀ ਬਾਈ ਜੀ,
ਤੇ ਆਪਾਂ ਅੰਦਰ ਟਰੈਕਟਰ ਦਿਖਾ ਦਈਏ ਬਾਈ ਇੱਕ ਵਾਰੀ।
ਆ ਜਾਓ ਬਾਈ ਜੀ, ਆ ਜਾਓ।
ਹਾਂਜੀ ਬਾਈ ਜੀ, ਆਪਾਂ ਸੋਨਾਲੀਕਾ ਦੀ ਗੱਲ ਕਰੀਏ।
ਇਹ 2015 ਮਾਡਲ ਹੈ ਜੀ, 750 ਜੀ, ਫੁੱਲ ਟੌਪ ਮਾਡਲ ਹੈ ਜੀ, ਫਸਟ ਪਾਰਟੀ ਹੈ।
750, ਠੀਕ ਠੀਕ ਹੈ ਜੀ। ਠੀਕ ਹੈ, ਇਹ ਟਰੈਕਟਰ ਦੀ ਡਿਮਾਂਡ ਥੋੜ੍ਹੀ ਜ਼ਿਆਦਾ ਰਹੀ ਹੈ ਜੀ।
ਹਾਂਜੀ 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 ਇਹ
ਤੇ ਜਿਹੜਾ ਪੁਰਾਣਾ ਮਾਡਲ ਆ ਮੰਨ ਲਓ ਜਿਹੜਾ ਇਹਦੇ ਚ ਆਉਂਦਾ, ਉਹ ਵੀ ਆਪਣੇ ਕੋਲੋਂ ਮਿਲ ਜਾਂਦਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਮਿਲ ਜਾਂਦਾ ਜੀ।
ਉਹ ਲੋਕ ਬਾਹਲਾ ਚਾਹੁੰਦੇ ਆ ਕਈ ਲੋਕ ਉਸ ਨੂੰ, ਤੇ ਆਪਣੇ ਕੋਲ ਖੜੇ।
ਹਾਂਜੀ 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 ਹਾਂਜੀ। ਪਰ ਉਹ ਨੀਵੇਂ ਮਾਡਲ ਹੈ ਜੀ, ਨਾਂ ਨੂੰ ਨਹੀਂ ਹੁੰਦਾ, ਲੋਨ ਨਹੀਂ ਹੁੰਦਾ ਉਹਨਾਂ ਟਰੈਕਟਰਾਂ ਤੇ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇਹਨਾਂ ਟਰੈਕਟਰਾਂ ਦੇ ਇਹਦੇ ਤੇ ਲੋਨ ਹੋ ਜਾਊਗਾ ਜੀ।
ਮੰਨ ਲਓ ਤੁਸੀਂ ਗਾਰੰਟੀ ਵਾਲਾ ਹੀ ਕੰਮ ਕਰਦੇ ਹੋ ਵੀ ਉਹੀ ਟਰੈਕਟਰ ਲਿਆਉਣਾ ਜਿਹੜਾ ਜਿਹੜਾ ਨਾ ਹੋ ਜੇ ਐਵੇਂ ਕੰਮ ਦੂਜਾ।
ਹਾਂਜੀ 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 ਹਾਂਜੀ, ਜਿਹੜਾ ਨਾ ਹੋ ਜੇ ਬੰਦੇ ਨੂੰ। ਹਾਂਜੀ ਹਾਂਜੀ, ਨੀਵੇਂ ਮਾਡਲ ਨਾ ਨਹੀਂ ਹੁੰਦੇ ਬਾਈ ਜੀ।
ਠੀਕ ਹੈ, ਠੀਕ ਹੈ, ਉਹ ਕੰਮ ਨਹੀਂ ਕਰਦੇ ਹੈਂ।
ਹਾਂਜੀ ਹਾਂਜੀ।
ਇਹ ਬਈ ਹਰਿਆਣਾ ਨੰਬਰ ਹੈ ਵੀ?
ਹਰਿਆਣਾ ਨੰਬਰ ਹੈ ਜੀ, ਐਨਓਸੀ ਇਹਦੀ ਵੀ ਮਿਲ ਜੂ, ਲੋਨ ਵੀ ਹੋ ਜੂ ਇਹਦੇ ਤੇ।
ਅੱਛਾ, ਲੋਨ ਵੀ ਹੋ ਜਾਊਗਾ।
ਹਾਂਜੀ।
ਤੇ ਬਈ ਇਹਦਾ ਡਿਮਾਂਡ ਦੀ ਗੱਲ ਕਰੀਏ,
ਇਹ ਡਿਮਾਂਡ 4,40,000 ਹੈ ਜੀ, 4.25 ਦਾ ਦੇ ਦਾਂਗੇ।
ਤੇ ਕਿੰਨੇ ਸਪੀਡ ਆ ਬਈ ਇਹ? ਸਾਈਡ ਹਾਈ ਲੋ ਵਾਲਾ ਹੀ ਆ, ਸਾਈਡ ਗੇਅਰ ਵਾਲਾ ਹੀ ਆ?
ਹਾਂਜੀ, ਇਹ ਹਾਈ ਲੋ ਹੈ ਜੀ। ਹਾਂਜੀ ਹਾਂਜੀ, ਸਾਈਡ ਗੇਅਰ ਡਬਲ ਡਿਸਟ੍ਰੀਬਿਊਟਰ ਵਾਲੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿੰਨਾ ਡਿਮਾਂਡ ਦੀ ਕਿਹਾ ਸੀ?
ਇਹ ਡਿਮਾਂਡ 4,40,000 ਹੈ ਜੀ, 4.25 ਦਾ ਦੇ ਦਾਂਗੇ।
4.25 ਦਾ ਛੱਡਾਂਗੇ, 3.5 ਲੱਖ ਲੋਨ ਤੁਸੀਂ ਆਪ ਕਰਾ ਕੇ ਦਿੰਦੇ ਬਈ ਲੋਨ?
3.5 ਲੱਖ ਲੋਨ ਹੋ ਜੂ ਇਹਦੇ ਤੇ। ਹਾਂਜੀ ਹਾਂ, ਕਰਾ ਦਾਂਗੇ ਜੀ ਆਪਾਂ।
ਅੱਛਾ, ਠੀਕ ਹੈ। ਤੇ ਆਪਾਂ ਜੇ 45 ਦੀ ਗੱਲ ਕਰੀਏ ਬਈ,
ਇਹ 1845 2012 ਮਾਡਲ ਹੈ ਜੀ।
2012, ਠੀਕ ਹੈ ਜੀ,
ਹਾਂਜੀ, ਇਹ ਸੁਪਰਮੈਕਸ ਟਰੈਕਟਰ ਹੈ, ਟੌਪ ਮਾਡਲ, ਤੇਲ, ਬ੍ਰੇਕ, ਰਿਵਰਸ, ਪੀਟਕੋ, power steering, full top model tractor ਹੈ ਜੀ।
ਠੀਕ ਠੀਕ ਹੈ ਜੀ, power, ਠੀਕ ਹੈ ਜੀ।
ਹਾਂਜੀ, ਇਹ 12 ਮਾਡਲ 3,80,000 ਡਿਮਾਂਡ ਹੈ ਜੀ ਤੇ 3,60,000 ਰੁਪਏ ਦਾ ਦੇ ਦਾਂਗੇ।
ਇਹ 12 ਮਾਡਲ ਦੱਸਿਆ ਤੁਸੀਂ? ਠੀਕ ਹੈ ਜੀ। ਆ ਲਿਖਿਆ ਵੀ ਪਿਆ ਦੋਸਤੋ ਇੱਥੇ ਬਾਈ ਦਾ, ਚੈੱਕ ਕਰ ਲਓ ਤੁਸੀਂ।
ਹਾਂਜੀ ਹਾਂਜੀ।
2012 ਮਾਡਲ, 3,80,000 ਰੁਪਈਆ।
ਇਹ ਫੁੱਲ ਟੌਪ ਮਾਡਲ ਟਰੈਕਟਰ ਹੈ ਜੀ।
ਤੇ ਟਰੈਕਟਰ ਆਪਾਂ ਇੱਕ ਗੱਲ ਕਰ ਲਈਏ ਬਾਈ, ਤੁਹਾਡੇ ਕੋਲੇ ਕੋਈ ਵੀ ਆਪਾਂ ਜਿੰਨੇ ਟਰੈਕਟਰ ਦੇਖੇ ਆ, ਇਹੋ ਜਿਹੀ ਕੋਈ ਨਹੀਂ ਆਈ ਬਈ ਸਾਫ਼ ਟਰੈਕਟਰ ਨਾ ਹੋਵੇ।
ਹਾਂਜੀ, ਨਹੀਂ, ਸਾਫ ਹੀ ਚੀਜ਼ ਵਿਕਦੀ ਹੈ ਜੀ, ਮਾੜੀ ਚੀਜ਼ ਵਿਕਦੀ ਨਹੀਂ ਜੀ।
ਹਾਂਜੀ ਹਾਂਜੀ, ਜਮਾਂ ਸਾਫ਼ ਆ ਜੀ, ਤੁਸੀਂ ਦੇਖ ਸਕਦੇ ਹੋ। ਰੰਗ ਵਾਈਜ਼ ਤਾਂ ਮੈਨੂੰ ਲੱਗਦਾ ਟਰੈਕਟਰਾਂ ਦਾ ਕੋਈ ਗੱਲ ਹੀ ਨਹੀਂ, ਬਹੁਤ ਘੱਟ ਉੱਡਿਆ।
ਬਹੁਤ ਘੱਟ ਜੀ, ਬਹੁਤ ਘੱਟ। ਹਾਂਜੀ ਹਾਂਜੀ
ਹਾਂਜੀ, ਨਹੀਂ ਇਹੋ ਜਿਹੇ ਆਪਾਂ ਟਰੈਕਟਰ ਸਾਫ਼ ਮਿਲਦੇ ਬਹੁਤ ਘੱਟ ਨੇ ਬਾਈ।
ਹਾਂਜੀ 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 ਬਾਈ, ਹੈਗੇ ਆ, ਹੋਰ ਵੀ ਹੈਗੇ।
ਆਪਣੇ ਕੋਲ ਹੋਰ ਵੀ ਟਰੈਕਟਰ ਖੜੇ ਨਾ ਇੰਨੇ ਬਾਰੇ ਤਾਂ ਬਾਈ ਫਿਰ ਆਪਾਂ ਚਲੋ ਜਾਣਕਾਰੀ ਦੇਤੀ।
ਹਾਂਜੀ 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 ਹਾਂਜੀ
ਜੇ ਕਿਸੇ ਨੇ ਬਾਈ ਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਟਰੈਕਟਰ ਚਾਹੀਦਾ ਤੇ ਬਾਈ ਨਾਲ ਜ਼ਰੂਰ ਸੰਪਰਕ ਕਰੋ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਤੁਹਾਨੂੰ ਜਗ੍ਹਾ ਬਾਈ ਦੱਸ ਹੀ ਦਿੱਤੀ, ਨੈਸ਼ਨਲ ਹਾਈਵੇ ਆ ਥੇੜੀ।
ਹਾਂਜੀ। ਇਹ ਸਾਡਾ ਪਿੰਡ ਮੰਨ ਲਓ ਜੀ ਮਲੋਟ ਤੇ ਗਿੱਦੜਬਾਹਾ ਦੇ ਸੈਂਟਰ 'ਚ ਹੈ।
ਠੀਕ ਹੈ, ਥੇੜੀ ਪਿੰਡ ਆ ਗਿਆ ਜੀ।
ਹਾਂਜੀ ਹਾਂਜੀ। ਇੱਥੋਂ ਮੰਨ ਲਓ ਸ੍ਰੀ ਮੁਕਤਸਰ ਸਾਹਿਬ ਵੀ 30 ਕਿਲੋਮੀਟਰ ਪੈਂਦਾ ਹੈ।
ਠੀਕ ਹੈ ਜੀ। ਮਲੋਟ ਕਿੰਨਾ ਪੈ ਜਾਂਦਾ ਜੀ ਇੱਥੋਂ?
ਮਲੋਟ ਇੱਥੋਂ 9 ਕਿਲੋਮੀਟਰ ਹੈ ਜੀ।
ਤੇ ਗਿੱਦੜਵਾ ਜੀ?
ਗਿੱਦੜਵਾ 7 ਹੈ ਜੀ।
ਗਿੱਦੜਵਾ 7 ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਆਪਣਾ ਨਾਂ ਇੱਕ ਵਾਰੀ ਹੋਰ ਬੋਲ ਦੀਂ।
ਜਸਵਿੰਦਰ ਸਿੰਘ ਸਨ of Amarjit Singh, ਪਿੰਡ ਥੇੜੀ ਭਾਈ ਕੀ ਜੀ।
ਪਿੰਡ ਥੇੜੀ ਭਾਈ ਕੀ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਜਰੂਰ ਜੇ ਆਪਣੀ ਵੀਡੀਓ ਚੰਗੀ ਲੱਗੀ ਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰੋ ਜੀ। ਤੇ ਜੇ ਬਾਈ ਦੇ ਟਰੈਕਟਰ ਤੁਹਾਨੂੰ ਪਸੰਦ ਆਉਂਦੇ ਆ ਤੇ ਬਾਈ ਕੋਲੇ ਜਰੂਰ ਆ ਕੇ ਇੱਕ ਵਾਰੀ ਤਸੱਲੀ ਜਰੂਰ ਕਰਕੇ ਲਿਜਾਇਓ ਆਪਦੀ, ਨਾਲੇ ਬਾਈ ਦਾ ਤੁਹਾਨੂੰ ਪਤਾ ਲੱਗ ਜੂ ਇੱਥੋਂ ਆਉਂਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਜੇ ਕੋਈ ਵੀ ਤੁਹਾਨੂੰ ਆਉਂਦੀ ਹੈ ਦਿੱਕਤ, ਨਾਮ ਦੀ ਆਉਂਦੀ ਹੈ, ਤੇ ਆਪਾਂ ਜ਼ਿੰਮੇਵਾਰ ਬੈਠੇ ਆ ਜੀ।
ਹਾਂਜੀ ਹਾਂਜੀ।
ਤੇ ਆਪਣਾ ਵਾਹ ਕੇ ਲਿਜਾ ਸਕਦਾ ਜੀ ਟਰੈਕਟਰ, ਇਹੋ ਜੀ ਕੋਈ ਗੱਲ।
ਹਾਂਜੀ ਹਾਂਜੀ, ਵਾਹ ਕੇ ਵੀ ਲਿਜਾ ਸਕਦੇ, ਕੋਈ ਚੱਕਰ ਨਹੀਂ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਪਾਂ ਆਪ ਖੇਤੀ ਕਰਦੇ ਹਾਂ ਜੀ, ਪਤਾ ਹੀ ਆ ਹੁਣ ਜ਼ਿਮੀਂਦਾਰ ਬੰਦਾ ਬਹੁਤ ਔਖਾ, ਮੰਨ ਲਓ ਪੈਸੇ ਪੂਸੇ ਇਕੱਠੇ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ।
ਨੋ ਪ੍ਰੋਬਲਮ, ਉਹ ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ ਹੋਊ।
ਠੀਕ ਹੈ, ਨਹੀਂ ਚਾਹੀਦੀ ਵੀ ਨਹੀਂ ਬਾਈ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਚਲੋ ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਬਾਈ ਜੀ, ਓਕੇ ਜੀ।
ਠੀਕ ਹੈ ਦੋਸਤੋ, ਸਾਰਾ ਧੰਨਵਾਦ।